ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਸਥਿਤੀ ਵਿਸਫੋਟਕ ਬਣੀ ਹੋਈ ਹੈ। ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਸਰਕਾਰਾਂ ਬਣਦੀਆਂ ਵੀ ਆਈਆਂ ਨੇ ਤੇ ਸਰਕਾਰਾਂ ਟੁੱਟਦੀਆਂ ਵੀ ਆਈਆਂ ਨੇ। ਪਿੱਛੇ ਜਿਹੇ ਲੋਕ ਸਭਾ ਚੋਣਾਂ ਲੰਘ ਕੇ ਗਈਆਂ ਨੇ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਨਸ਼ੇ ਦਾ ਮੁੱਦਾ ਭਾਵੇਂ ਸਿਆਸਤਦਾਨਾਂ ਨੇ ਨਹੀਂ ਚੁੱਕਿਆ, ਪਰ ਲੋਕਾਂ ਨੇ ਉਸ ਗੱਲ ਨੂੰ ਦਿਲ ਦੇ ਵਿੱਚ ਰੱਖਦਿਆਂ ਹੋਇਆਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਸੱਤਾ ਧਿਰ ਹਾਕਮ ਪਾਰਟੀ ਨੂੰ ਕਾਫੀ ਇਸ ਦਾ ਸੇਕ ਵੀ ਉਠਾਉਣਾ ਪਿਆ ਹੈ, ਜਿਨ੍ਹਾਂ ਨੇ ਨਸ਼ੇ ਦੇ ਉੱਪਰ ਗੱਲਬਾਤ ਨਹੀਂ ਕੀਤੀ। ਪਰ ਹੁਣ ਲੋਕ ਸਭਾ ਚੋਣਾਂ ਤੋਂ ਬਾਅਦ ਸਿਆਸਤਦਾਨਾਂ ਨੂੰ ਵੀ ਸਮਝ ਆ ਗਈ ਕਿ ਲੋਕਾਂ ਦੇ ਭਖਦੇ ਹੋਏ ਮੁੱਦਿਆਂ ਦੇ ਉੱਪਰ ਧਿਆਨ ਦੇਣਾ ਪਏਗਾ, ਕੰਮ ਕਰਨਾ ਪਏਗਾ। ਨਸ਼ੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ, ਨਾਲ ਦੀ ਨਾਲ ਪੰਜਾਬ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਹੈ। ਪੰਜਾਬ ਵਿੱਚ ਤਲਾਸ਼ੀਆਂ ਦਾ ਦੌਰ ਚੱਲ ਰਿਹਾ। ਲਗਾਤਾਰ ਆਲਾ ਅਧਿਕਾਰੀ ਹੁਣ ਲੋਕਾਂ ਦੀਆਂ ਗਲੀਆਂ ਕੱਛਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਹਰ ਥਾਂ ਤੇ ਤਲਾਸ਼ੀਆਂ ਹੋ ਰਹੀਆਂ, ਗੈਂਗਸਟਰਾਂ ਦੇ ਘਰਾਂ ਦੇ ਉੱਪਰ ਛਾਪੇ ਮਾਰੇ ਜਾ ਰਹੇ ਨੇ, ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ। ਇਸੇ ਹੀ ਤਲਾਸ਼ੀ ਮੁਹਿੰਮ ਦੇ ਚੱਲਦਿਆਂ ਜਲੰਧਰ ਦੀ ਕਾਜ਼ੀ ਮੰਡੀ, ਜੋ ਕਿ ਨਸ਼ਾ ਤਸਕਰਾਂ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ, ਉਸ ਕਾਜ਼ੀ ਮੰਡੀ ਦੇ ਵਿੱਚ ਵੀ ਪੁਲਿਸ ਵੱਲੋਂ ਇੱਕ ਵੱਡੀ ਤੜਕਸਾਰ ਰੇਡ ਕੀਤੀ ਗਈ, ਜਿਸ ਦੀ ਅਗਵਾਈ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਕੀਤੀ ਗਈ। ਵੱਡੇ ਅਧਿਕਾਰੀਆਂ ਦੇ ਨਾਲ, ਵੱਡੀ ਟੀਮ ਦੇ ਨਾਲ ਉਹਨਾਂ ਨੇ ਕਾਜ਼ੀ ਮੰਡੀ ਦਾ ਚੱਪਾ ਚੱਪਾ ਛਾਣਿਆ ਔਰ ਇਸ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਚਾਰੇ ਪਾਸੇ ਹੜਕੰਪ ਮਚ ਗਿਆ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਕਿ ਤੜਕਸਾਰ ਉਹਨਾਂ ਦੀਆਂ ਗਲੀਆਂ ਦੇ ਵਿੱਚ ਪੁਲਿਸ ਕੀ ਕਰਦੀ ਹੈ। ਪਰ ਇਹ ਪੰਜਾਬ ਸਰਕਾਰ ਦੇ ਉਸ ਐਕਸ਼ਨ ਦਾ ਹਿੱਸਾ ਸੀ ਕਿ ਜਿਹੜੀ ਇਹ ਗੱਲ ਆਖਦੀ ਹੈ ਕਿ ਪੰਜਾਬ ਦੇ ਵਿੱਚੋਂ ਹੁਣ ਨਸ਼ਾ ਤੇ ਨਸ਼ਾ ਤਸਕਰ ਖਤਮ ਕਰ ਦੇਣੇ ਨੇ, ਚਾਹੇ ਉਸ ਦੀ ਕੋਈ ਵੀ ਕੀਮਤ ਚੁਕਾਉਣੀ ਪਵੇ। ਨਸ਼ਾ ਹੁਣ ਪੰਜਾਬ ਵਿੱਚੋਂ ਖਤਮ ਕਰਨ ਦੇ ਲਈ ਸਰਕਾਰ ਐਕਸ਼ਨ ਮੋਡ ਤੇ ਹੈ, ਪੱਬਾਂ ਭਾਰ ਹੈ। ਲੋਕਾਂ ਦੀਆਂ ਗਲੀਆਂ ਦੇ ਵਿੱਚ ਤਸਕਰਾਂ ਦੇ ਘਰਾਂ ਤੀਕਰ, ਤਸਕਰਾਂ ਦੇ ਗਲਮੇ ਤੀਕਰ ਹੱਥ ਪਾਉਣ ਦੇ ਲਈ ਪੰਜਾਬ ਪੁਲਿਸ ਲਗਾਤਾਰ ਮਿਸ਼ਨ ਤੇ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.